Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਲੁਕਮਾਨ ਹਕੀਮ ਵੈਦ, ਜਗਤ ਪ੍ਰਸਿੱਧ ਨੀਤੀਵੇਤਾ ਵਿਦਵਾਨ, ਕਈ ਸਾਰੇ ਲੁਕਮਾਨ ਦਾ ਜ਼ਿਕਰ ਮਿਲਦਾ। ਇਹ ਲੁਕਮਾਨ ਕੌਣ ਸੀ, ਕਿੰਨੇ ਸੀ, ਕੀ ਇਹਨਾਂ ਦਾ ਇਤਿਹਾਸ ਹੈ, ਕੀ ਇਹਨਾਂ ਦਾ ਮਿਥਿਹਾਸ ਹੈ, ਉਸ ਬਾਰੇ ਗੱਲਬਾਤ ਕਰਦੇ ਹਾਂ। ਅਰਬ ਦਾ ਇੱਕ ਜਗਤ ਪ੍ਰਸਿੱਧ ਹਕੀਮ ਹੋਇਆ, ਨੀਤੀਵੇਤਾ ਵਿਦਵਾਨ ਹੋਇਆ, ਜਿਸ ਨਾਲ ਇੰਨੀ ਬਹੁਰੰਗੀ ਲੋਕਧਾਰਾ ਜੁੜੀ ਹੋਈ ਹੈ ਕਿ ਇਹ ਪੁਰਾਣਿਕ ਪੁਰਸ਼ ਦਾ ਰੂਪ ਧਾਰ ਕਰ ਗਿਆ। ਲੁਕਮਾਨ ਦਾ ਜ਼ਿਕਰ ਬਾਈਬਲ ਤੇ ਕੁਰਾਨ ਦੇ ਵਿੱਚ ਵੀ ਆਉਂਦਾ ਹੈ। ਅਰਬੀ ਦੇ ਵਿੱਚ ਇਸ ਦੀਆਂ ਰਚੀਆਂ ਅਨੇਕਾਂ ਨੀਤੀ ਕਥਾਵਾਂ ਤੇ ਹਜ਼ਾਰਾਂ ਅਖਾਣ ਮਿਲਦੇ ਨੇ, ਜੋ ਇਸ ਨੂੰ ਲੋਕ ਨਾਇਕ ਦਾ ਦਰਜਾ ਬਖਸ਼ਦੇ ਨੇ। ਤੇ ਲੁਕਮਾਨ ਦੇ ਸਮੇਂ ਤੇ ਸਥਾਨ ਬਾਰੇ ਕੋਈ ਵਿਦਵਾਨ ਵੀ ਇੱਕ ਮਤ ਨਹੀਂ। ਕੋਈ ਦੱਸਦਾ ਕਿ ਉਹ ਉਦੋਂ ਪੈਦਾ ਹੋਇਆ, ਕੋਈ ਕਹਿੰਦਾ ਫਲਾਣੇ ਥਾਂ ਪੈਦਾ ਹੋਇਆ, ਪਰ ਕਈ ਯੂਰਪੀਅਨ ਵਿਦਵਾਨ ਤੇ ਯੂਨਾਨੀਆਂ ਤਾਂ ਯੂਨਾਨੀਆਂ ਦੇ ਨੀਤੀਵੇਤਾ ਈਸਪ ਨੂੰ ਹੀ ਲੁਕਮਾਨ ਮੰਨਦੇ ਨੇ, ਕਿਉਂਕਿ ਯੂਨਾਨ ਦਾ ਇੱਕ ਨੀਤੀਵੇਤਾ ਹੋਇਆ ਈਸਪ, ਉਸ ਨੂੰ ਹੀ ਯੂਰਪੀਅਨ ਵਿਦਵਾਨ ਲੁਕਮਾਨ ਮੰਨਦੇ ਨੇ, ਕਿਉਂਕਿ ਜੋ ਈਸਪ ਦੀਆਂ ਅਨੇਕਾਂ ਨੀਤੀ ਕਥਾਵਾਂ ਨੇ ਅਰਬ ਦੇ ਵਿੱਚੋਂ ਲੁਕਮਾਨ ਦੇ ਨਾਂ ਹੇਠੋਂ ਪ੍ਰਚਲਿਤ ਹੋ ਗਈਆਂ। ਸੰਸਾਰ ਦੇ ਵਿੱਚ ਕਈ ਲੁਕਮਾਨ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਤਿੰਨ ਲੁਕਮਾਨ ਚਰਚਿਤ ਨੇ। ਇਹਨਾਂ ਤਿੰਨੇ ਲੁਕਮਾਨਾਂ ਦਾ ਆਪਾਂ ਜ਼ਿਕਰ ਕਰਾਂਗੇ ਤੇ ਉਹਨਾਂ ਦੇ ਜੀਵਨ ਤੇ ਉਹਨਾਂ ਦੇ ਵਿਅਕਤੀਗਤ ਵਿਅਕਤੀਗਤ ਨੂੰ ਇੱਕੋ ਲੁਕਮਾਨ ਦੇ ਵਿੱਚ ਕੇਂਦਰਿਤ ਕਰ ਲਿਆ ਜਾਪਦਾ। ਸਭ ਤੋਂ ਪਹਿਲਾਂ ਪੁਰਾਣੇ ਲੁਕਮਾਨ ਨੂੰ ਅਲ ਹਕੀਮ ਵੀ ਕਿਹਾ ਜਾਂਦਾ ਸੀ। ਕੁਰਾਨ ਸ਼ਰੀਫ ਦੇ ਵਿੱਚ ਵਿੱਚ ਇਸ ਉੱਤੇ ਇੱਕ ਪੂਰਾ ਸੂਰਾ, ਜਾਣੀ ਇੱਕ ਪੂਰਾ ਪਾਠ ਲਿਖਿਆ ਹੋਇਆ। ਕੁਰਾਨ ਦੇ ਇਕੱਤੀਵੇਂ ਸੂਰੇ ਅਨੁਸਾਰ, ਕਿਉਂਕਿ ਪਾਠ ਨੇ ਕੁਰਾਨ ਦੇ ਅੱਗੇ ਅੱਗੇ, ਕੁਰਾਨ ਦੇ ਇਕੱਤੀਵੇਂ ਸੂਰੇ ਅਨੁਸਾਰ ਲੁਕਮਾਨ ਦਾਊਦ ਦਾ ਸਮਕਾਲੀ ਸੀਗਾ। ਭਾਵੇਂ ਕਿ ਇਸ ਦਾ ਜੀਵਨ ਵਿਸਥਾਰ ਤੇ ਸਜਰਾ ਕੁਰਾਨ ਦੇ ਵਿੱਚ ਨਹੀਂ ਮਿਲਦਾ। ਜਦੋਂ ਇਹ ਆਦ ਕਬੀਲਾ ਤਬਾਹ ਕੀਤਾ ਗਿਆ ਤਾਂ ਉਦੋਂ ਲੁਕਮਾਨ ਨੂੰ ਬਾਦਸ਼ਾਹ ਸਥਾਪਿਤ ਕੀਤਾ ਗਿਆ। ਹੁਣ ਦੂਸਰਾ ਲੁਕਮਾਨ ਦੀ ਜਿਹੜੀ ਚਰਚਾ, ਉਹ ਲੁਕਮਾਨ ਬੜਾ ਬੁੱਧੀਮਾਨ ਤੇ ਸੁਘੜ ਸਿਆਣਾ ਸੀ। ਇਹ ਇੱਕ ਮਿਸਰ ਦੇ ਹਬਸ਼ੀ ਦਾ ਪੁੱਤਰ ਸੀ, ਜਿਸ ਨੂੰ ਦਾਊਦ ਜਾਂ ਸੁਲੇਮਾਨ ਦੇ ਰਾਜ ਸਮੇਂ ਕਿਸੇ ਯਹੂਦੀ ਦੇ ਅੱਗੇ ਵੇਚ ਦਿੱਤਾ ਗਿਆ ਸੀ। ਇਹ ਹਬਸ਼ੀ ਬੜੀ ਉੱਚੀ ਸੁੱਚੀ ਜ਼ਿੰਦਗੀ ਗੁਜ਼ਾਰਨ ਮਗਰੋਂ ਅਮਸਾਲ ਨਾਂ ਦੀ ਇੱਕ ਪੁਸਤਕ ਜਾਂ ਕਿਤਾਬ ਲਿਖ ਕੇ ਪਿੱਛੇ ਛੱਡ ਗਿਆ, ਜਿਸ ਦੇ ਵਿੱਚ ਇਸ ਦੇ ਲਿਖੇ ਅਖਾਣ ਤੇ ਪ੍ਰਸੰਗ, ਨੀਤੀ ਕਥਾਵਾਂ ਮਿਲਦੀਆਂ ਨੇ ਤੇ ਇਹਨਾਂ ਦੇ ਵਿੱਚੋਂ ਕਈ ਉਕਤੀਆਂ ਲੋਕਾਂ ਦੇ ਵਿੱਚ ਪ੍ਰਸਿੱਧ ਨੇ ਕਿ ਲੁਕਮਾਨ ਵੈਦ ਇਹ ਕਹਿ ਗਿਆ, ਲੁਕਮਾਨ ਇਹ ਨੀਤੀ ਘੜ ਗਿਆ। ਦੂਜਾ ਲੁਕਮਾਨ ਇਹ ਸੀ ਜੋ ਹਬਸ਼ੀ ਦਾ ਪੁੱਤਰ ਮੰਨਿਆ ਜਾਂਦਾ, ਮਿਸਰ ਦਾ ਰਹਿਣ ਵਾਲਾ ਸੀ। ਤੇ ਤੀਸਰਾ ਲੁਕਮਾਨ ਹੈ ਜਿਹੜਾ ਆਦ ਫਿਰਕੇ ਦਾ ਇੱਕ ਸ਼ਹਿਜ਼ਾਦਾ ਸੀ, ਜੋ ਪੈਂਤੀ ਸੌ ਸਾਲ ਅਥਵਾ ਸੱਤ ਗਿੱਧਾਂ ਦੀ ਉਮਰ ਭੋਗ ਕੇ ਮਰਿਆ ਸੀ, ਯਾਨੀ ਕਿ ਇਸ ਦੀ ਪੈਂਤੀ ਸੌ ਸਾਲ ਉਮਰ ਸੀ। ਇਹ ਹਾਲਾਂਕਿ ਇਹ ਚੀਜ਼ਾਂ ਮਿੱਥ ਨੇ, ਕਿਉਂਕਿ ਮੰਨਿਆ ਜਾਂਦਾ ਕਿ ਜਿਹੜੀ ਗਿੱਧ ਹੈ ਨਾ, ਵਲਚਰ, ਇੱਕ ਈਗਲ ਹੁੰਦੀ ਹੈ, ਇੱਕ ਵਲਚਰ ਹੁੰਦੀ ਹੈ। ਜਿਹੜੀ ਗਿੱਧ ਹੈ ਨਾ, ਜਿਹਨੂੰ ਗਿਲਜ ਵੀ ਕਹਿ ਦਿੰਦੇ ਨੇ ਜਾਂ ਗਿਰਦ ਵੀ ਕਹਿ ਦਿੰਦੇ ਨੇ, ਸਭ ਤੋਂ ਵੱਡਾ ਪੰਛੀ ਹੈ, ਸਫਾਈ ਸੇਵਕ ਵੀ ਹੈ। ਗਿਰਦ ਦੇ ਮਾਰਨ 'ਤੇ ਛੇ ਮਹੀਨੇ ਦੀ ਕੈਦ ਹੈ ਇੰਡੀਆ 'ਚ, ਕਿਉਂਕਿ ਇਹ ਕਰਗਾਵਾੜੀ 'ਚ ਮਾਸ ਚੂੰਡਦੀਆਂ ਨੇ, ਜਾਂ ਜਿਹੜੇ ਪਾਰਸੀ ਭਾਈਚਾਰੇ ਦੇ ਲੋਕ ਨੇ ਉਹ ਆਪਣੀਆਂ ਲਾਸ਼ਾਂ ਨੂੰ, ਜਾਂ ਤੁਸੀਂ ਵੇਖੋ ਕਿ ਲੇਹ ਲਦਾਖ ਦੇ ਵਿੱਚ, ਉੱਧਰੋਂ ਬੰਬੇ ਦੇ ਵਿੱਚ ਈਵਨ ਬੋਧੀ ਵੀ ਜਾਂ ਪਾਰਸੀ ਵੀ ਆਪਣੀਆਂ ਲਾਸ਼ਾਂ ਦਾ ਸੰਸਕਾਰ ਵਗੈਰਾ ਨਹੀਂ ਕਰਦੇ, ਨਾ ਦਫਨਾਉਂਦੇ ਨੇ। ਉਹ ਇਸ ਨੂੰ ਸਾਇਲੈਂਸ ਟਾਵਰ ਹੁੰਦਾ ਇੱਕ, ਉੱਥੇ ਰੱਖ ਦਿੰਦੇ ਨੇ ਅਤੇ ਫਿਰ ਉਸ ਨੂੰ ਜਿਹੜਾ ਹੈਗਾ ਇਹ ਗਿੱਧਾਂ ਖਾਂਦੀਆਂ ਨੇ। ਮੰਨਿਆ ਜਾਂਦਾ ਕਿ ਗਿੱਧ ਦੀ ਉਮਰ ਸੱਤ ਸੌ ਸਾਲ ਹੈ, ਜਾਣੀ ਇਹ ਤਕਰੀਬਨ ਸੌਰੀ ਪੰਜ ਸੌ ਸਾਲ ਗਿੱਧ ਉਮਰ ਕੱਢਦੀ ਹੈ ਆਪਣੀ। ਹਾਲਾਂਕਿ ਇਹ ਵੀ ਮਿੱਥ ਹੈ, ਇੰਨੀ ਲੰਮੀ ਉਮਰ ਗਿੱਧ ਦੀ ਸ਼ਾਇਦ ਨਹੀਂ ਹੁੰਦੀ। ਹੁਣ ਤਾਂ ਤੁਸੀਂ ਵੇਖੋ ਆਕਸੀਟੋਸ਼ਨ ਲਾ ਲਾ ਕੇ ਗਿੱਧਾਂ ਹੀ ਪੰਜਾਬ 'ਚ ਖਤਮ ਹੋ ਗਈਆਂ, ਗਿਰਜਾਂ ਗਿਲਜਾਂ ਵੀ ਕਹਿੰਦੇ ਸੀ ਜਿਨ੍ਹਾਂ ਨੂੰ। ਅਤੇ ਇਹ ਸੱਤ ਗਿੱਧਾਂ ਦੀ ਉਮਰ ਭੋਗ ਕੇ ਮਰਿਆ, ਜਾਣੀ ਕਿ ਪੈਂਤੀ ਸੌ ਸਾਲ, ਹੈ ਨਾ। ਅਤੇ ਪੰਜ ਸੌ ਸਾਲ ਇੱਕ ਗਿੱਧ ਦੀ ਉਮਰ ਮੰਨੀ ਜਾਂਦੀ ਹੈ। ਵੀ ਮੈਨੂੰ ਮਿੱਥ ਲੱਗਦੀ ਇੰਨੀ ਉਮਰ ਨਹੀਂ ਹੁੰਦੀ ਗਿੱਧ ਦੀ। ਖੈਰ, ਪ੍ਰਭੂ ਨੇ ਇਸ ਨੂੰ ਬੜੀ ਲੰਮੀ ਉਮਰ ਬਖਸ਼ੀ, ਪਰ ਇਸ ਨੇ ਸੱਤ ਗਿੱਧਾਂ ਦੇ ਜੀਵਨ ਕਾਲ ਤੱਕ ਜਿਉਣਾ ਪ੍ਰਵਾਨ ਕੀਤਾ। ਲੁਕਮਾਨ ਇੱਕ ਗਿੱਧ ਨੂੰ ਪਾਲਦਾ ਹੈ ਅਤੇ ਉਹ ਜਦੋਂ ਬਿਰਧ ਹੋ ਕੇ ਮਰ ਜਾਂਦੀ ਹੈ ਤਾਂ ਉਹ ਇੱਕ ਹੋਰ ਗਿੱਧ ਪਾਲ ਲੈਂਦਾ ਸੀ। ਅਤੇ ਜਦੋਂ ਸੱਤਵੀਂ ਗਿੱਧ ਨੇ ਪ੍ਰਾਣ ਤਿਆਗੇ ਤਾਂ ਲੁਕਮਾਨ ਨੇ ਵੀ ਆਪਣੇ ਸਾਹ ਤਿਆਗ ਦਿੱਤੇ ਸਨ, ਕਿਉਂਕਿ ਇਸ ਨੂੰ ਪਤਾ ਸੀ ਕਿ ਮੈਂ ਸੱਤ ਗਿੱਧਾਂ ਦੀ ਉਮਰ ਹੰਢਾਵਾਂਗਾ। ਸੰਸਾਰ ਦੇ ਵਿੱਚ ਲੰਮੀ ਉਮਰ ਭੋਗਣ ਵਾਲਿਆਂ ਦੇ ਵਿੱਚ ਇਹਨਾਂ ਦਾ ਦੂਜਾ ਨੰਬਰ ਹੈ, ਕਿਉਂਕਿ ਸਭ ਤੋਂ ਵੱਧ ਉਮਰ ਸੀ ਜਿਹੜੀ ਉਹ ਖਿਜ਼ਰ ਨੇ ਭੋਗੀ ਸੀ। ਅਤੇ ਇਹ ਲੁਕਮਾਨ ਬੜਾ ਪੇਟੂ ਸੀ, ਜਾਣੀ ਖਾਣ ਪੀਣ ਦਾ ਬਹੁਤ ਸ਼ੌਕੀਨ ਸੀ। ਪੂਰੇ ਦਾ ਪੂਰਾ ਊਠ ਦਾ ਮਾਸ ਕਹਿੰਦੇ ਸਵੇਰੇ ਨਾਸ਼ਤਾ ਕਰਦਾ ਸੀ ਅਤੇ ਇੱਕ ਊਠ ਨਾਲ ਰਾਤ ਵੇਲੇ। ਹੁਣ ਤੁਸੀਂ ਵੇਖੋ ਊਠ ਕਿੱਡਾ ਵੱਡਾ ਹੁੰਦਾ, ਨਾਸ਼ਤੇ 'ਚ ਇੱਕ ਊਠ ਖਾ ਜਾਏਗਾ ਬੰਦਾ? ਬੱਕਰਾ ਨਹੀਂ ਖਾ ਹੁੰਦਾ ਯਾਰ, ਇੱਕ ਤਾਂ ਮੁਰਗਾ ਨਹੀਂ ਖਾ ਹੁੰਦਾ। ਅਤੇ ਇੱਕ ਊਠ ਰਾਤ ਨੂੰ ਅਤੇ ਇੱਕ ਊਠ ਸਵੇਰੇ ਉੱਠ, ਹੈ ਨਾ, ਬੋਤਾ ਪੂਰਾ। ਜਾਣੀ ਬਸ ਇਹ ਧਰਮਾਂ 'ਚ ਬਹੁਤੇ ਗੱਪ ਹੀ ਨੇ, ਮਿੱਥਾਂ ਨੇ ਇਹ, ਕਿਸੇ ਵੀ ਚੀਜ਼ ਨੂੰ ਵਧਾ ਚੜ੍ਹਾ ਕੇ। ਹੁਣ ਜਿਵੇਂ ਮੋਦੀ ਸਾਹਿਬ ਨੂੰ ਵਧਾਈ ਚੜ੍ਹਾਈ ਜਾਂਦੇ ਆ ਲੋਕੀ, ਜਾਂ ਹਰ ਲੀਡਰ ਨੂੰ ਵਧਾਈ ਚੜ੍ਹਾਈ ਜਾਂਦੇ ਆ, ਕੋਈ ਫਲਾਣਾ ਇੰਨੇ ਪਾਠ ਕਰ ਲੈਂਦਾ, ਇਹ ਕਰ ਲੈਂਦਾ, ਉਹ ਕਰ ਲੈਂਦਾ। ਸੰਤਾਂ ਨਾਲ ਬਹੁਤ ਕਿੱਸੇ ਜੁੜ ਜਾਂਦੇ ਨੇ, ਭਾਵੇਂ ਕੋਈ ਵੀ ਹੈ। ਜਾਣੀ ਇਹ ਇੱਕ ਬੋਤਾ ਸਵੇਰੇ ਖਾ ਜਾਂਦਾ ਸੀ ਅਤੇ ਇੱਕ ਬੋਤਾ ਬ੍ਰੇਕਫਾਸਟ 'ਚ ਖਾ ਜਾਂਦਾ ਸੀਗਾ। ਖੈਰ, ਇਹ ਜਿਹੜੇ ਤਿੰਨੇ ਲੁਕਮਾਨ ਨੇ, ਇਹਨਾਂ ਦਾ ਜੀਵਨ ਇੱਕ ਦੂਸਰੇ ਦੇ ਵਿੱਚ ਵਿਲੀਨ ਕਰ ਲਿਆ। ਇਹੋ ਕਾਰਨ ਹੈ ਕਿ ਕੋਈ ਲੁਕਮਾਨ ਨੂੰ ਗੁਲਾਮ ਦੱਸਦਾ, ਕੋਈ ਹਕੀਮ ਦੱਸਦਾ ਅਤੇ ਕੋਈ ਨੀਤੀਵੇਤਾ ਅਤੇ ਕੋਈ ਪਾਤਸ਼ਾਹ ਦੱਸਦਾ। ਲੁਕਮਾਨ ਦੇ ਨਾਲ ਜੋ ਫੋਕਲੋਰ ਜੁੜਿਆ ਜਾਂ ਜੋ ਧਾਰਾ ਲੋਕ ਧਾਰਾ ਜੁੜੀ ਹੈ, ਉਸ ਦੀ ਪਛਾਣ ਕਰਕੇ ਉਸ ਦੇ ਵਿੱਚੋਂ ਇਤਿਹਾਸਕ ਛੇ ਤੱਥ ਦੀ ਪਹਿਚਾਣ ਅਸੰਭਵ ਹੈ। ਉਸ ਦੇ ਜੀਵਨ ਦੀਆਂ ਕਈ ਰਵਾਇਤਾਂ ਜੁੜੀਆਂ ਹੋਈਆਂ ਨੇ। ਇੱਕ ਰਵਾਇਤ ਅਨੁਸਾਰ ਲੁਕਮਾਨ ਨੇ ਆਪਣੀ ਵਿਭਚਾਰਨ ਪਤਨੀ, ਜਾਣੀ ਕਰੈਕਟਰਲੈਸ ਪਤਨੀ ਸੀ ਜਿਹੜੀ, ਅਤੇ ਉਸ ਦੇ ਪ੍ਰੇਮੀ ਨੂੰ ਪੱਥਰ ਮਾਰ ਮਾਰ ਕੇ ਖਤਮ ਕੀਤਾ ਸੀ ਅਤੇ ਵਿਭਚਾਰੀਆਂ ਨੂੰ ਪੱਥਰ ਨਾਲ ਮਾਰਨ ਦੀ ਸਜ਼ਾ ਦਾ ਮੁੱਢ ਇਸ ਨੇ ਬੰਨ੍ਹਿਆ ਸੀ। ਜਾਣੀ ਉਹ ਐਡਾ ਜੇ ਤਕੜਾ ਸੀ ਤਾਂ ਉਸ ਦੀ ਪਤਨੀ ਕਿਉਂ ਕਰੈਕਟਰਲੈਸ ਹੋਈ, ਅਤੇ ਉਸਨੇ ਆਪਣੀ ਪਤਨੀ ਅਤੇ ਪਤਨੀ ਦੇ ਪ੍ਰੇਮੀ ਨੂੰ ਪੱਥਰ ਮਾਰ ਮਾਰ ਕੇ ਮਾਰਿਆ ਸੀ। ਅਤੇ ਇਸ ਕਰਕੇ ਜਿਹੜੇ ਵਿਭਚਾਰੀ ਲੋਕ ਨੇ, ਕਰੈਕਟਰਲੈਸ ਲੋਕ ਨੇ, ਉਹਨਾਂ ਨੂੰ ਪੱਥਰ ਮਾਰਨ ਦੀ ਸਜ਼ਾ ਦਾ ਮੁੱਢ ਅਖੇ ਲੁਕਮਾਨ ਤੋਂ ਹੀ ਮੰਨਿਆ ਗਿਆ।
ਦੂਸਰੀ ਰਵਾਇਤ ਹੈ ਕਿ ਚੋਰਾਂ ਜਾਂ ਡਾਕੂਆਂ ਦੇ ਹੱਥ ਕੱਟ ਦੇਣ ਦੀ ਸਜ਼ਾ ਵੀ ਇਸੇ ਲੁਕਮਾਨ ਨੇ ਸ਼ੁਰੂ ਕੀਤੀ ਸੀ। ਇੱਕ ਹੋਰ ਰਵਾਇਤ ਹੈ ਕਿ ਲੁਕਮਾਨ ਲੁਕਮਾਨ ਆ ਜਿਹੜਾ ਉਹ ਵੈਦਗੀ ਦੇ ਵਿੱਚ ਯਾਨੀ ਕਿ ਡਾਕਟਰੀ 'ਚ ਹਿਕਮਤ 'ਚ ਬੜਾ ਨਿਪੁੰਨ ਸੀ ਅਤੇ ਮਰਨ ਤੋਂ ਕੁਝ ਦਿਨ ਪਹਿਲਾਂ ਉਸ ਨੂੰ ਜਲਾਬ ਲੱਗ ਗਿਆ ਸੀ, ਯਾਨੀ ਲੂਜ਼ ਮੋਸ਼ਨ ਲੱਗ ਗਿਆ ਸੀ। ਇਹ ਕਿੱਸਾ ਇਸ ਦੇ ਨਾਲ ਬਹੁਤ ਚਰਚਿਤ ਹੈ ਲੁਕਮਾਨ ਨਾਲ। ਕਿਸੇ ਨੇ ਇਹਨਾਂ ਨੂੰ ਦਵਾਈ ਖਾਣ ਲਈ ਆਖਿਆ ਅਤੇ ਲੁਕਮਾਨ ਨੇ ਉਸ ਦਵਾਈ ਦੀ ਇੱਕ ਪੁੜੀ ਵਗਦੀ ਧਾਰਾ ਦੇ ਵਿੱਚ ਸੁੱਟਣ ਲਈ ਆਖਿਆ ਅਤੇ ਪੁੜੀ ਜਦੋਂ ਨਦੀ 'ਚ ਸੁੱਟੀ ਤਾਂ ਸਾਰੀ ਨਦੀ ਦਾ ਪਾਣੀ ਰੁਕ ਗਿਆ। ਇਹ ਵੇਖ ਕੇ ਲੁਕਮਾਨ ਕਹਿਣ ਲੱਗਾ ਕਿ ਮੇਰੀ ਪੁੜੀ ਨਦੀ ਦਾ ਵਹਿਣ ਤਾਂ ਰੋਕ ਸਕਦੀ ਹੈ ਪਰ ਜਲਾਬ ਨਹੀਂ ਰੋਕ ਸਕਦੀ, ਕਿਉਂਕਿ ਮੇਰਾ ਅੰਤਲਾ ਦਿਨ ਨੇੜੇ ਆ ਗਿਆ। ਜਾਣੀ ਇਹਦੇ 'ਚ ਇੱਕ ਸੱਚਾਈ ਹੈ ਕਿ ਮਰਨਾ ਸਭ ਨੇ ਹੈ। ਹਾਲਾਂਕਿ ਇਹ ਕਿੱਸਾ ਬੜਾ ਚਰਚਿਤ ਅਸੀਂ ਤਾਂ ਬਚਪਨ ਤੋਂ ਸੁਣਿਆ ਕਿ ਉਹ ਐਡਾ ਮਾਹਰ ਸੀ, ਜਦੋਂ ਉਸ ਦੀ ਆ ਲੱਗੀ, ਕਿਉਂਕਿ ਮਰਗਤ 'ਤੇ ਕਈ ਵਾਰੀ ਬਜ਼ੁਰਗਾਂ ਕੋਲ ਬੈਠੇ, ਮੈਨੂੰ ਯਾਦ ਹੈ ਸਾਡੇ ਗੁਆਂਢ 'ਚ ਨਾ ਇੱਕ ਬੱਚੀ ਮਰ ਗਈ, ਉਹ ਸੰਗ੍ਰਹਿਣੀ ਦੀ ਪਤਾ ਨਹੀਂ ਕਾਹਦੀ ਉਹ ਸੀ, ਅਤੇ ਅਫਸੋਸ ਪ੍ਰਗਟ ਕਰਨ ਵਾਲੇ ਬਜ਼ੁਰਗ ਉਹ ਰੂੜੀਆਂ ਜਿਹੀਆਂ 'ਚ ਬੈਠੇ ਅੰਬ ਥੱਲੇ ਸਾਡੇ ਘਰ ਦੇ ਬਾਹਰ ਬਾਹਰ, ਅਤੇ ਮੈਂ ਵੀ ਉਹਨਾਂ ਕੋਲ ਦੁਪਹਿਰੇ ਗੱਲਾਂ ਸੁਣਨ ਲੱਗ ਗਿਆ। ਉਦੋਂ ਮੈਨੂੰ ਇੱਕ ਬਜ਼ੁਰਗ ਨੇ ਇਹ ਕਥਾ ਮਤਲਬ ਸੁਣਾ ਰਹੇ ਸੀ, ਕਹਿੰਦੇ ਵੀ ਇਹ ਦੁਨੀਆ ਦਾ ਵੱਡਾ ਵੈਦ ਹੋਇਆ ਲੁਕਮਾਨ, ਜਦੋਂ ਉਹ ਮਰਨ ਵਾਲਾ ਸੀ ਤਾਂ ਉਹਨੂੰ ਲੂਜ਼ ਮੋਸ਼ਨ ਲੱਗ ਗਏ ਸੀ, ਯਾਨੀ ਦਸਤ ਲੱਗ ਗਏ ਸੀਗੇ, ਜਲਾਬ ਲੱਗ ਗਏ ਸੀ, ਪਰ ਫਿਰ ਵੀ ਉਹ ਆਪਣੀ ਦਵਾਈ ਉਹਨੇ ਆਪ ਤਿਆਰ ਕੀਤੀ ਅਤੇ ਲੋਕਾਂ ਨੂੰ ਆਖਿਆ ਕਿ ਇਹਨੂੰ ਆਹ ਨਦੀ 'ਚ ਸੁੱਟ ਦਿਓ, ਅਤੇ ਉਹ ਸੁੱਟਣ ਨਾਲ ਜਾਣੀ ਨਦੀ ਦਾ ਪਾਣੀ ਰੁਕ ਗਿਆ। ਪਰ ਉਹ ਕਹਿੰਦਾ ਇਹ ਮੇਰੀ ਦਵਾਈ ਨਦੀ ਦਾ ਪਾਣੀ ਰੋਕ ਸਕਦੀ ਆ ਪਰ ਮੇਰੇ ਜੁਲਾਬ ਨਹੀਂ ਰੋਕ ਸਕਦੀ, ਯਾਨੀ ਕਿ ਮਰਨਾ ਸੱਚ ਹੈ। ਇਹ ਇੱਕ ਮਿੱਥ ਜਾਂ ਕੋਈ ਵੀ ਕਹਿ ਲਓ ਜਿਹਦੀ ਬਿਨਾਂ 'ਤੇ ਲੋਕਾਂ ਨੂੰ ਧਰਵਾਸ ਦਿੱਤਾ ਜਾਂਦਾ ਹੈ। ਲੁਕਮਾਨ ਦੇ ਨਾਂ ਹੇਠ ਬਹੁਤ ਸਾਰੀਆਂ ਨੀਤੀ ਕਥਾਵਾਂ, ਬਚਨ ਜਾਂ ਅਖੌਤਾਂ, ਪਖਾਣਾ, ਮੁਹਾਵਰੇ ਪ੍ਰਚਲਿਤ ਨੇ। ਹੋ ਸਕਦਾ ਹੈ ਕਿ ਇਹਨਾਂ ਦੇ ਵਿੱਚੋਂ ਕੁਝ ਲੁਕਮਾਨ ਦੀਆਂ ਕਿਰਤਾਂ ਹੋਣ, ਪਰ ਬਹੁਤ ਸਾਰੇ ਬਚਨ, ਕਥਾਵਾਂ ਜਾਂ ਅਖਾਣ ਜੋ ਲੋਕਧਾਰਾ ਦਾ ਸੰਜੀਵ ਅੰਗ ਨੇ, ਉਹ ਲੁਕਮਾਨ ਦੇ ਨਾਂ ਹੇਠ ਪ੍ਰਚਲਿਤ ਹੋ ਗਏ। ਜਿਵੇਂ ਕਿਸੇ ਨੇ ਕੋਈ ਕਹਾਣੀ ਸੁਣੀ, ਜਿਵੇਂ ਹੁਣ ਬਹੁਤ ਸਾਰੀਆਂ ਚਰਚਿਤ ਕਹਾਣੀਆਂ ਨੇ, ਜਿਵੇਂ ਸਿੱਲੀ ਸਿੱਲੀ ਆਉਂਦੀ ਹਵਾ ਗੀਤ ਹੈ, ਅਗਲਾ ਕੋਈ ਕਹਿੰਦਾ ਇਹ ਪਾਤਰ ਦਾ, ਕੋਈ ਕਹਿੰਦਾ ਕਿਸੇ ਦਾ, ਇਸ ਤਰ੍ਹਾਂ ਬਹੁਤ ਸਾਰੇ ਲੋਕ ਗੀਤ ਨੇ। ਪਗੜੀ ਸੰਭਾਲ ਓ ਜੱਟਾ ਪਗੜੀ ਸੰਭਾਲ, ਇਸ ਤਰ੍ਹਾਂ ਦੇ ਮਤਲਬ ਦਰਜਨਾਂ ਗੀਤ ਨੇ। ਇਹ ਜਿਹੜਾ ਗੀਤ ਸੀਗਾ ਸਭ ਤੋਂ ਪਹਿਲਾਂ ਉੱਨੀ ਸੌ ਸੱਤ ਦੇ ਵਿੱਚ ਜਦੋਂ ਇਹ ਮੂਵਮੈਂਟ ਚੱਲੀ ਸੀ, ਭਗਤ ਸਿੰਘ ਹੋਰਾਂ ਦੇ ਚਾਚੇ ਅਜੀਤ ਸਿੰਘ ਜਾਂ ਹੋਰਾਂ ਨੇ ਚਲਾਈ ਸੀ ਕਿਸਾਨੀ ਲਹਿਰ, ਇਹ ਕਿਸਾਨੀ ਲਹਿਰ ਸੀ, ਤਾਂ ਉਦੋਂ ਝੰਗ ਸਿਆਲ ਇੱਕ ਮੈਗਜ਼ੀਨ ਨਿਕਲਦਾ ਸੀ ਅਤੇ ਉਹਦਾ ਜਿਹੜਾ ਸੰਪਾਦਕ ਸੀਗਾ ਬਾਂਕੇ ਦਿਆਲ, ਲਾਲਾ ਬਾਂਕੇ ਦਿਆਲ, ਉਹਨੇ ਉੱਥੇ ਇੱਕ ਗੀਤ ਗਾਇਆ ਸੀ ਆਹੀ, ਪਗੜੀ ਸੰਭਾਲ ਜੱਟਾ ਪਗੜੀ ਸੰਭਾਲ ਓਏ, ਤੇਰਾ ਲੁੱਟ ਲਿਆ ਮਾਲ ਓਏ। ਉਸ ਤੋਂ ਬਾਅਦ ਉਸ ਮੂਵਮੈਂਟ ਦਾ ਨਾਂ ਪਗੜੀ ਸੰਭਾਲ ਜੱਟਾ ਲਹਿਰ ਪੈ ਗਿਆ। ਅਤੇ ਉਹ ਗੀਤ ਕਿਹਨੇ ਲਿਖਿਆ?
ਉਹਦੇ ਬਹੁਤ ਸਾਰੇ ਰਾਈਟਰ ਹੋ ਗਏ। ਇਸੇ ਤਰ੍ਹਾਂ ਮਤਲਬ ਕਈ ਵਾਰੀ ਕੋਈ ਲਿਖ ਦਿੰਦਾ, ਹੁਣ ਕਬੀਰ ਸਾਹਿਬ ਦੇ ਦੋਹੇ ਨੇ, ਕਬੀਰ ਸਾਹਿਬ ਦੇ ਵਾਕ ਨੇ ਜਿਹੜੇ ਉਹ ਗੁਰੂ ਗ੍ਰੰਥ ਸਾਹਿਬ 'ਚ ਦਰਜ ਨੇ ਉਹਨਾਂ ਦੇ ਸ਼ਬਦ, ਪਰ ਹੁਣ ਕਬੀਰ ਦੇ ਕਿੰਨੇ ਸਾਰੇ ਦੋਹੇ ਹੋ ਗਏ, ਬਹੁਤ ਸਾਰੇ ਲੋਕਾਂ ਨੇ ਆਪਣੇ ਮੁਤਾਬਕ ਘੜ ਲਏ ਨੇ। ਸੋ ਇਹ ਚੀਜ਼ਾਂ ਬਣ ਜਾਂਦੀਆਂ ਨੇ, ਕਿਸੇ ਵੀ ਪ੍ਰਸਿੱਧ ਵਿਅਕਤੀ ਦੇ ਨਾਂ ਨਾਲ ਉਹ ਚੀਜ਼ਾਂ ਜੁੜ ਜਾਂਦੀਆਂ ਨੇ। ਆ ਹੁਣ ਤੁਸੀਂ ਵੇਖੋ ਕਿ ਦਸਮ ਗ੍ਰੰਥ ਨੂੰ ਲੈ ਕੇ ਕਿੰਨੇ ਮਤਭੇਦ ਨੇ, ਕੋਈ ਕਹਿੰਦਾ ਗੁਰੂ ਸਾਹਿਬ ਦੀ ਬਾਣੀ ਹੈ, ਕੋਈ ਕਹਿੰਦਾ ਕਿ ਨਹੀਂ ਨਹੀਂ ਹੈ। ਜਾਣੀ ਫੇਮਸ ਬੰਦੇ ਦੇ ਨਾਮ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਜੋੜ ਦਿੱਤੀਆਂ ਜਾਂਦੀਆਂ ਨੇ, ਜਾਂ ਆਪ ਮੁਹਾਰੇ ਅਸੀਂ ਕਹਿ ਦਿੰਦੇ ਕਿ ਫਲਾਣੇ ਦੀ ਲਿਖੀ ਹੋਣੀ ਆ, ਹੈ ਨਾ। ਕਿਉਂਕਿ ਜਿਵੇਂ ਹੁਣ ਅੱਜ ਕੱਲ੍ਹ ਨਹੀਂ, ਰਾਜ ਬਿਨਾਂ ਨਹੀਂ ਧਰਮ ਚੱਲੇ ਆ, ਧਰਮ ਬਿਨਾਂ ਸਭ ਦਲੇ ਮਲੇ ਆ, ਉਹ ਲੋਕ ਗੁਰੂ ਗ੍ਰੰਥ ਸਾਹਿਬ 'ਚੋਂ ਹੀ ਕਹੀ ਜਾਂਦੇ ਨੇ ਕਈ ਤਾਂ। ਖੈਰ, ਇਸੇ ਤਰ੍ਹਾਂ ਬਹੁਤ ਸਾਰਾ ਜਿਹੜਾ ਫੋਕਲੋਰ ਹੈ, ਮੁਹਾਵਰੇ, ਅਖਾਣ, ਨੀਤੀਆਂ, ਕਹਾਣੀਆਂ, ਇਹ ਲੁਕਮਾਨ ਦੇ ਨਾਂ ਨਾਲ ਜੁੜ ਗਈਆਂ ਨੇ। ਪਰ ਅਸਲ ਦੇ ਵਿੱਚ ਕੁਝ ਉਹਨਾਂ ਦੇ ਇਹ ਨੀਤੀਆਂ ਜਾਂ ਬਚਨ ਤਾਂ ਭੂਗੋਲਿਕ ਹੱਦਾਂ ਟੱਪ ਕੇ ਸੰਸਾਰ ਦੇ ਵਿੱਚ ਵਿਚਰਨ ਲੱਗੇ ਨੇ, ਜਾਣੀ ਅਰਬ ਦੇਸ਼ਾਂ ਦੇ, ਯੂਰਪ 'ਚ ਅਤੇ ਯੂਰਪ ਦੇ ਜਾਂ ਏਸ਼ੀਆ 'ਚ ਜਾਂ ਭਾਰਤ 'ਚ ਵੀ। ਸੋ ਇਸ ਦਾ ਇੱਕ ਵਿਸ਼ੇਸ਼ ਬਚਨ ਹੈ ਕਿ ਜੋ ਧਰਤੀ ਉੱਤੇ ਉੱਗੇ ਸਭ ਦਰਖਤ ਕਲਮਾਂ ਦਾ ਰੂਪ ਧਾਰ ਲੈਣ ਤਾਂ ਸੱਤ ਸਮੁੰਦਰਾਂ ਦੀ ਸਾਹੀ ਪਾਣੀ ਦੇ ਵਿੱਚ ਬਦਲ ਜਾਵੇ, ਤਾਂ ਵੀ ਪ੍ਰਭੂ ਦੀ ਰੱਬ ਦੀ ਸੰਪੂਰਨ ਪ੍ਰਸ਼ੰਸਾ ਨਹੀਂ ਹੋ ਸਕਦੀ। ਜਾਣੀ ਇਹ ਮਤਲਬ ਕਿ ਦੁਨੀਆ ਦੇ ਜਿੰਨੇ ਦਰਖਤ ਨੇ ਉਹ ਕਲਮਾਂ ਬਣ ਜਾਣ ਤੇ ਸੱਤ ਸਮੁੰਦਰਾਂ ਦੀ ਸਾਹੀ ਪਾਣੀ ਬਣ ਜਾਵੇ, ਫਿਰ ਵੀ ਰੱਬ ਦੀ ਪ੍ਰਸ਼ੰਸਾ ਲਿਖੀ ਨਹੀਂ ਜਾ ਸਕਦੀ। ਅਸਲ ਦੇ ਵਿੱਚ ਉਹਨਾਂ ਦਾ ਇਹ ਬਚਨ ਕੁਰਾਨ ਦੇ ਵਿੱਚ ਇਕੱਤੀ ਦੋ ਤੇ ਦਰਜ ਹੈ। ਇਸੇ ਤਰ੍ਹਾਂ ਦੀ ਉਕਤੀ ਨਾਨਕ ਬਾਣੀ ਦੇ ਵਿੱਚ ਵੀ ਆਉਂਦੀ ਹੈ। ਜਾਣੀ ਇਹ ਗੱਲ, ਇਹ ਉਸਤਤ ਰੱਬ ਦੇ ਬਾਰੇ ਕਿ ਰੱਬ ਐਡਾ ਖਾਸ ਹੈ ਕਿ ਸਮੁੰਦਰਾਂ, ਸੱਤ ਸਮੁੰਦਰਾਂ ਦੇ ਪਾਣੀ ਦੀ ਸਾਹੀ ਬਣ ਜਾਵੇ ਤੇ ਸਾਰੇ ਦੁਨੀਆ ਦੇ ਦਰਖਤ ਕਲਮਾਂ ਬਣ ਜਾਣ, ਫਿਰ ਵੀ ਤੁਸੀਂ ਰੱਬ ਦੀ ਪ੍ਰਸ਼ੰਸਾ ਨਹੀਂ ਲਿਖ ਸਕੋਗੇ ਕਿ ਰੱਬ ਐਡਾ ਮਹਾਨ ਹੈ। ਇਹੀ ਬਚਨ ਕੁਰਾਨ ਸ਼ਰੀਫ 'ਚ ਆਇਆ ਤੇ ਇਹੀ ਬਚਨ, ਇਹੀ ਉਕਤੀ ਨਾਨਕ ਬਾਣੀ 'ਚ ਵੀ ਆਉਂਦੀ ਹੈ। ਇਸੇ ਤਰ੍ਹਾਂ ਦੇ ਬਹੁਤ ਸਾਰੇ ਜਿਹੜੇ ਇਹ ਬਚਨ ਹੈ ਇਹਦਾ ਜੋ ਲੁਕਮਾਨ ਦੇ ਨਾਂ 'ਤੇ ਹੈ, ਇਹ ਬਹੁਤ ਸਾਰੇ ਰਾਈਟਰਾਂ ਨੇ ਕਾਪੀ ਪੇਸਟ ਕਰ ਦਿੱਤਾ। ਅੱਜ ਮੈਂ ਕਿਤੇ ਲੇਖ ਲਿਖਾਂ, ਕਿਤੇ ਲੈਕਚਰ ਕਰਾਂ, ਤਾਂ ਇਹੀ ਗੱਲ ਚੱਕ ਕੇ ਮੈਂ ਠੋਕ ਦੇਵਾਂਗਾ। ਯਾਨੀ ਕਾਪੀ ਪੇਸਟ ਦਾ ਸਿਲਸਿਲਾ ਸੀਨਾ ਬਸੀਨਾ ਚੱਲਦਾ ਹੈ। ਹੁਣ ਸੰਮਣ ਤੇ ਮੂਸਣ ਦੀ ਕਥਾ ਮੈਂ ਤੁਹਾਨੂੰ ਸੁਣਾਵਾਂਗਾ ਇੱਕ ਦਿਨ। ਸੰਮਣ ਤੇ ਮੂਸਣ ਦੀ ਕਥਾ ਗੁਰੂ ਸਾਹਿਬ ਨਾਲ ਜੁੜੀ ਹੋਈ ਹੈ। ਇਸ ਤਰ੍ਹਾਂ ਦੀ ਕਥਾ ਹੋਰ ਵੀ ਬਹੁਤ ਸਾਰੇ ਆ। ਇਸ ਤਰ੍ਹਾਂ ਤੁਸੀਂ ਵੇਖੋ ਕਿ ਸ਼ਹੀਦ ਬਾਬਾ ਦੀਪ ਸਿੰਘ ਜਿਸ ਤਰ੍ਹਾਂ ਉਹਨਾਂ ਨੇ ਆਪਣਾ ਸੀਸ ਕੱਟੇ ਹੋਣ ਤੋਂ ਬਾਅਦ ਸੀਸ ਤਲੀ 'ਤੇ ਰੱਖਿਆ, ਇੰਡੀਆ ਦੇ ਵਿੱਚ ਇਸ ਤਰ੍ਹਾਂ ਦੇ ਹੋਰ ਵੀ ਦੋ ਤਿੰਨ ਕਿੱਸੇ ਨੇ। ਰਾਜਸਥਾਨ ਦੇ ਵਿੱਚ ਵੀ ਹੈਗਾ, ਰਵੀ ਜੀ ਜਾਣਦੇ ਹੋਣੇ ਆ, ਜ਼ਰੂਰ ਦੱਸਣ, ਤੇ ਉਹ ਮੈਨੂੰ ਨਾਂ ਨਹੀਂ ਯਾਦ ਕਿਹਨਾਂ ਦਾ ਸੀ। ਸੋ ਇਸ ਤਰ੍ਹਾਂ ਦੇ ਕਿੱਸੇ ਹਰ ਧਰਮ ਨਾਲ ਜੁੜ ਜਾਂਦੇ ਨੇ। ਖੈਰ, ਲੁਕਮਾਨ ਦੇ ਨਾਂ ਹੇਠ ਕੁਝ ਨੀਤੀ ਕਥਾਵਾਂ ਵੀ ਪ੍ਰਚਲਿਤ ਨੇ, ਕਿਉਂਕਿ ਇਹ ਜਿਹੜਾ ਲੁਕਮਾਨ ਸੀ ਇਹ ਈਸਪ ਸੀ, ਅਸਲ ਦੇ ਵਿੱਚ ਯੂਰਪ ਦਾ ਇੱਕ ਨੀਤੀਵੇਤਾ ਸੀ ਈਸਪ।
ਤੇ ਉਹੋ ਹੀ ਲੁਕਮਾਨ ਅਰਬ ਦੇਸ਼ਾਂ ਦੇ ਵਿੱਚ ਹੈ, ਜਿਹੜੀਆਂ ਇਹ ਕਥਾਵਾਂ ਨੇ। ਜਾਣੀ ਈਸਪ ਦੀਆਂ ਜੋ ਕਥਾਵਾਂ ਯੂਰਪ ਦੇ ਵਿੱਚ ਨੇ, ਉਹੀ ਲੁਕਮਾਨ ਦੀਆਂ ਅਰਬ ਜਾਂ ਮੁਸਲਮ ਦੇਸ਼ਾਂ ਦੇ ਵਿੱਚ ਉਹਦੇ ਨਾਂ 'ਤੇ ਛਪ ਗਈਆਂ। ਹੁਣ ਹੋ ਸਕਦਾ ਇਹਨਾਂ 'ਚੋਂ ਕੁਛ ਸਿੱਖਾਂ ਦੇ ਨਾਂ 'ਤੇ ਛਪ ਜਾਣ ਜਾਂ ਹਿੰਦੂਆਂ ਦੇ ਨਾਂ 'ਤੇ ਵੀ ਹੋਣਗੀਆਂ ਉਸ ਤਰ੍ਹਾਂ ਦੀਆਂ ਨੀਤੀ ਕਥਾਵਾਂ। ਅਤੇ ਬਹੁਤ ਸਾਰੀਆਂ ਕਥਾਵਾਂ ਜਿਹੜੀਆਂ ਨੇ ਉਹ ਈਸਪ ਦੀਆਂ ਕਿਰਤਾਂ ਮੰਨੀਆਂ ਜਾਂਦੀਆਂ ਨੇ, ਲੁਕਮਾਨ ਦੇ ਨਾਂ ਹੇਠ ਪ੍ਰਚਲਿਤ ਨੇ। ਇਹਨਾਂ ਨੀਤੀ ਕਥਾਵਾਂ ਦੇ ਵਿੱਚ ਅਰਬ ਦੇਸ਼ਾਂ ਦੇ ਆਪਣੇ ਦੇਸੀ ਪਸ਼ੂਆਂ ਅਤੇ ਪੰਛੀਆਂ ਦਾ ਉੱਕਾ ਵਰਣਨ ਨਹੀਂ ਹੈ, ਜਿਵੇਂ ਕਿ ਸ਼ਤਰਮੁਰਗ ਹੈ, ਬਿੱਜੂ ਹੈ, ਊਠ ਹੈ। ਇਹ ਜਿਸ ਤੋਂ ਇਹ ਸਿੱਟਾ ਕੱਢਿਆ ਜਾ ਸਕਦਾ ਕਿ ਈਸਪ ਦੀਆਂ ਜੋ ਕਥਾਵਾਂ ਅਰਬੀ ਲੋਕਾਂ ਦੇ ਮੂੰਹ ਚੜ੍ਹ ਗਈਆਂ ਅਤੇ ਉਹਨਾਂ ਨੇ ਆਪਣੇ ਦੇਸ਼ ਦੇ ਪ੍ਰਸਿੱਧ ਨੀਤੀਵੇਤਾ ਲੁਕਮਾਨ ਦੇ ਨਾਂ ਨਾਲ ਇਹ ਜੋੜ ਲਈਆਂ। ਲੁਕਮਾਨ ਦੇ ਨਾਂ ਹੇਠ ਪ੍ਰਚਲਿਤ ਨੀਤੀ ਕਥਾਵਾਂ ਦੇ ਵਿੱਚੋਂ ਇੱਕ ਕਥਾ ਹੈ ਕੰਡੇਦਾਰ ਝਾੜੀ, ਜੋ ਅਜਿਹੀ ਨੀਤੀ ਕਥਾ ਹੈ ਜੋ ਈਸਪ ਦੀਆਂ ਕਥਾਵਾਂ ਦੇ ਵਿੱਚ ਨਹੀਂ ਮਿਲਦੀ। ਇੱਕ ਕੰਡੇਦਾਰ ਝਾੜੀ ਨੇ ਮਾਲੀ ਨੂੰ ਬੇਨਤੀ ਕੀਤੀ ਕਿ ਉਹ ਉਸ ਨੂੰ ਚੰਗੀ ਤਰ੍ਹਾਂ ਪਾਲੇ ਤਾਂ ਜੋ ਉਹ ਵੱਧ ਫੁੱਲ ਕੇ ਉਹ ਝਾੜੀ ਲੋਕਾਂ ਨੂੰ ਆਨੰਦ ਦੇ ਸਕੇ। ਅਤੇ ਮਾਲੀ ਨੇ ਦਿਨ ਵਿੱਚ ਦੋ ਦੋ ਵਾਰ ਪਾਣੀ ਦਿੱਤਾ ਅਤੇ ਝਾੜੀ ਨੇ ਸਾਰੇ ਬਾਗ ਦੇ ਵਿੱਚ ਫੈਲ ਕੇ ਕੰਡੇ ਖਿਲਾਰ ਦਿੱਤੇ ਤਾਂ ਕਿ ਲੋਕਾਂ ਨੂੰ ਸੂਲਾਂ ਚੁਭਣ ਲੱਗੀਆਂ। ਸੋ ਇਹ ਨੀਤੀ ਕਥਾ ਆ। ਸੋ ਇਸ ਕਰਕੇ ਇਹ ਜਿਹੜਾ ਸਾਰਾ ਸਿਲਸਿਲਾ ਚੱਲਦਾ ਨਾ ਕਿ ਲੁਕਮਾਨ ਕੌਣ ਸੀ, ਕੀ ਸੀ, ਇਹ ਲੁਕਮਾਨ ਹਕੀਮ, ਇਹਦਾ ਪੰਜਾਬ ਦੇ ਕਿੱਸਿਆਂ 'ਚ ਵੀ ਜ਼ਿਕਰ ਹੈ। ਹਾਂ, ਹਰਜਿੰਦਰ ਸਿੰਘ ਕੰਗ ਕਹਿੰਦੇ ਸਿੱਲੀ ਸਿੱਲੀ ਹਵਾ ਜੋ ਹੰਸ ਨੇ ਗਾਇਆ। ਹਾਂ ਹਾਂ ਉਹ ਪਹਿਲਾਂ ਕਿਸੇ ਨੇ ਲਿਖਿਆ ਕਿ ਪਾਤਰ ਨੇ ਲਿਖਿਆ, ਕੋਈ ਕਹਿੰਦਾ ਇਹ ਅਮਰਦੀਪ ਗਿੱਲ ਨੇ ਲਿਖਿਆ। ਸੋ ਉਹ ਇੱਦਾਂ ਦੁਬੰਧ ਪੈਦਾ ਹੋ ਜਾਂਦਾ ਬਹੁਤ ਸਾਰੀਆਂ ਗੱਲਾਂ ਦਾ। ਆਚਾਰੀਆ ਰਜਨੀਸ਼ ਦਾ ਵੀ ਕਥਨ ਹੈ ਕਿ ਉਸ ਵੇਲੇ ਲੈਬਾਂ ਨਹੀਂ ਸਨ, ਲੁਕਮਾਨ ਨੇ ਅਧਿਆਤਮਕਤਾ ਦੇ ਨਾਲ ਪੌਦਿਆਂ ਦੇ ਔਗਣ ਪੁੱਛੇ ਸਨ। ਸੋ ਰਜਨੀ ਰਜਨੀਸ਼ ਵੀ ਜ਼ਿਕਰ ਕਰਦਾ ਲੁਕਮਾਨ ਦਾ। ਸੋ ਇਸੇ ਤਰ੍ਹਾਂ ਹਿੰਦੂ ਨੀਤੀ ਕਥਾਵਾਂ 'ਚ ਵੀ ਲੁਕਮਾਨ ਦਾ ਜ਼ਿਕਰ ਆਉਂਦਾ ਹੈ ਅਤੇ ਇਸ ਤਰ੍ਹਾਂ ਦੀਆਂ ਕਥਾ ਕਹਾਣੀਆਂ ਫਿਰ ਚੱਲਦੀਆਂ ਨੇ। ਸੋ ਇਹ ਸੀ ਮਿਥਿਹਾਸ ਅਤੇ ਇਤਿਹਾਸ ਦਾ ਕੁਝ ਅੰਸ਼। ਸੋ ਉਮੀਦ ਹੈ ਕਿ ਤੁਹਾਨੂੰ ਇਸ ਤਰ੍ਹਾਂ ਦੀਆਂ ਗੱਲਾਂ ਵੀ ਪਸੰਦ ਆਉਂਦੀਆਂ ਨੇ। ਧੰਨਵਾਦ। ਅਤੇ ਸਾਡੇ ਇਹਨਾਂ ਪ੍ਰੋਗਰਾਮਾਂ ਨੂੰ ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਅਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਸੀਂ ਲਾਈਵ ਸੁਣਦੇ ਹੋ। ਅਤੇ ਇਸ ਪ੍ਰੋਗਰਾਮ ਦਾ ਜਿਹੜਾ YouTube ਦਾ ਲਿੰਕ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ 'ਤੇ ਮੰਗਵਾ ਸਕਦੇ ਹੋ। Nine eight seven six three zero nine six double five, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਤੁਸੀਂ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ। ਕਾਲ ਨਾ ਮਿਲੇ ਤਾਂ ਰਿਕਾਰਡ ਕੀਤਾ ਸੁਨੇਹਾ ਵੀ ਇਸੇ ਨੰਬਰ 'ਤੇ ਛੱਡ ਸਕਦੇ ਹੋ। ਅਤੇ ਇਹ ਸੀ ਦੋਸਤੋ ਕਿੱਸਾ ਵੈਦ ਲੁਕਮਾਨ ਹੋਰਾਂ ਦਾ। ਅਤੇ ਲਓ, ਲੁਕਮਾਨ ਨਹੀਂ, ਹਨੂਮਾਨ ਹੋਰ ਚੀਜ਼ ਹੈ ਜੀ, ਲੁਕਮਾਨ ਹੋਰ ਚੀਜ਼ ਹੈ, ਫਰਕ ਹੈ ਥੋੜ੍ਹਾ ਜਿਹਾ। ਖੈਰ, ਹਾਂ, ਉਹ ਖੈਰ ਉਹ ਸੰਜੀਵਨੀ ਲੈ ਕੇ ਆਇਆ ਸੀ, ਉਹ ਰਾਮ ਭਗਤ ਸੀਗਾ ਹਨੂੰਮਾਨ। ਹਾਲਾਂਕਿ ਉਹਨੂੰ ਵੀ ਕਿਹਾ ਜਾਂਦਾ ਕਿ ਉਹ ਆਦੀਵਾਸੀ ਭਾਈਚਾਰੇ 'ਚੋਂ ਸੀ। ਕਈ ਚੀਜ਼ਾਂ ਇਸ ਦੇ ਬਾਰੇ ਆਈਆਂ। ਅਤੇ ਇਸ ਦੌਰਾਨ ਹੁਣ ਸਾਲਾਸਰ ਦੇ ਵਿੱਚ ਜਿਹੜੀ ਹਨੂੰਮਾਨ ਜੀ ਦੀ ਮੂਰਤੀ ਲੱਗੀ ਹੈ, ਉਹਦੀ ਤਸਵੀਰ ਰਲਦੀ ਓ ਨਹੀਂ। ਅਤੇ ਅੱਜ ਕੱਲ੍ਹ ਬਾਬੇ ਕਈ ਆ ਗਏ। ਇੱਕ ਬਾਬਾ ਬੜਾ ਆਇਆ, ਉਹ ਆਪਣੀ ਸ਼ਕਲ ਹੀ ਹਨੂੰਮਾਨ ਜੀ ਵਾਂਗੂ ਬਣਾ ਕੇ ਰੱਖਦਾ ਸ਼ੇਪ ਸ਼ੂਪ ਕਰਕੇ। ਸੋ ਕਈ ਬੀਬੀਆਂ ਜੀਭ ਬਹੁਤ ਕੱਢਦੀਆਂ ਨੇ, ਉਹ ਆਪਣੇ ਆਪ ਨੂੰ ਦੁਰਗਾ ਦੇਵੀ ਵਾਲੀ ਫੀਲਿੰਗ ਲੈਂਦੀਆਂ ਨੇ। ਸੋ ਇਸ ਤਰ੍ਹਾਂ ਦਾ ਬਹੁਤ ਸਾਰੇ ਕਿੱਸੇ ਕਹਾਣੀਆਂ ਸਾਡੇ ਆਲੇ ਦੁਆਲੇ ਵਾਪਰਦੇ ਨੇ।